ਕਿਵੇਂ ਆ? ਬੜਾ ਉਦਾਸ ਬੈਠਾ ਯਾਰ ਸੇਵਕਾ।
ਉਹ ਯਾਰ ਬਾਈ ਕੀ ਦੱਸਾਂ, 20 ਥਾਂ ਤੋਂ ਦੇਖਣ ਵਾਲੇ ਆ ਗਏ ਕਿਤੇ ਯਾਰ, ਗੱਲ ਹੀ ਨਹੀਂ ਬਣਦੀ।
ਕੀ ਹੋ ਗਿਆ ਇਹ ਜਾਂ ਕੀ ਤੇਰੀ ਗੱਲ ਚ ਆ?
ਓਏ ਆ ਜਾਂਦੇ ਯਾਰ, ਦੇਖ ਲੈਂਦਾ, ਦੇਖ ਦੂਖ ਕੇ ਕੋਈ ਤਾਂ ਕਹਿੰਦਾ ਯਾਰ ਰਸਤਾ ਦੇਖ ਲਿਆ, ਹੁਣ ਚੰਗੇ ਡਾਕਟਰ ਨੂੰ ਦਿਖਾਓ।
ਅੱਛਾ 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 ਅੱਛਾ।
ਕੋਈ ਕੁਛ ਕਹੇ ਜਾਂਦਾ, ਕੋਈ ਕੁਛ। ਇੱਕ ਪਰਸੋਂ ਚੌਥੇ ਆਇਆ ਸੀ, ਉਹ ਕਹਿੰਦਾ ਤੁਸੀਂ ਇਹਨੂੰ ਘਿਓ ਦਾ ਪੀਪਾ ਲਾ ਦਿਓ।
ਡਾਕਟਰ ਨੂੰ ਤਾਂ ਫਿਰ ਐਂ ਕਹਿੰਦਾ ਤੇਰਾ ਸਰੀਰ ਦੇਖ ਕੇ।
ਉਹ ਚੱਲ ਯਾਰ ਵਿਆਹ ਬੂ ਤਾਂ ਭੈਣ ਚ ਦਾ ਯਾਰ, ਇੱਥੇ ਲਿਆਂਦੀ ਪਈ ਆ ਮੋਟਰ ਤੇ, ਮੈਂ ਲਿਆਉਣਾ ਚੱਕ ਕੇ, ਪੈਗ ਪੁੱਗ ਲਾਉਣੇ ਆ, ਇਹ ਤਾਂ ਚੱਲੀ ਜਾਊ।
ਟਾਈਮ ਸੀਗਾ ਯਾਰ, ਸਹੀ ਸੀ।
ਉਹ ਟਾਈਮ ਨੂੰ ਤਾਂ ਕੀ ਆ ਯਾਰ, ਲਾ ਲੈਨੇ ਆ ਪਰੇ।
ਚੱਲ ਲਿਆ ਤੇਰਾ ਚੱਲ ਲਿਆ ਜੇ ਤੇਰਾ
ਇੱਥੇ ਤਾਂ ਹੀ ਮਰ ਜਾਣਾਗਾ ਭੈਣ ਮਰਾ। ਕਿਹੜਾ ਲੂਲਾਂ ਵਾਲੇ ਰੋਂਦੇ ਆ ਇੱਥੇ।
ਲਾ ਲੈਂਦੇ ਆ ਛੇਤੀ।
ਲਾ ਬਾਈ ਲਾ ਯਾਰ ਗਹਿਣਾ। ਓਏ ਹਾਏ ਹਾਏ ਹਾਏ।
ਆ ਜਿੰਦੂ ਆ ਗਿਆ ਯਾਰ, ਦੇਖਦੇ ਇੱਕ ਮਿੰਟ, ਰੱਖ ਲੈ 2 ਮਿੰਟ ਇਹਨੂੰ। ਰੱਖ ਲੈ 2 ਮਿੰਟ ਇਹਨੂੰ। ਆ ਜਿੰਦੂ ਆਂਦਾ ਨਾ, ਹੱਥ ਦਿਖਾਉਣਾ ਪਹਿਲਾਂ।
ਕੀ ਹੋ ਗਿਆ?
ਜਿਹੜਾ ਕੋਈ ਹੁੰਦਾ ਰਿਸ਼ਤੇ ਵਾਲਾ ਮੁੜ ਜਾਂਦਾ, ਤੈਨੂੰ ਹੱਥ ਤੇ ਦੇਖਣਾ ਆਉਂਦਾ ਮੈਨੂੰ ਲੱਗਦਾ ਹਨਾ।
ਦੇਖ ਲੈਂਦੇ ਹੱਥ ਤਾਂ।
ਯਾਰ।
ਆ ਖੁੱਲੀ ਹੈ ਕਿ ਬੰਦ ਆ ਓਏ?
ਇਹ ਹਜੇ ਲਿਆ ਕੇ ਧਰੀ ਆ ਯਾਰ।
ਰੱਖੀ ਆ।
ਖੁੱਲੀ ਤਾਂ ਨਹੀਂ?
ਲਾਉਂਦੇ ਸੀ।
ਮੇਰਾ ਤਾਂ ਨਹੀਂ ਹੁੰਦਾ ਬਈ।
ਕਿਉਂ? ਮੈਂ ਬੰਦਾ ਰੱਬ ਦਾ ਬਾਂਦਰ ਧੁੱਪੇ ਬੰਨਿਆ ਯਾਰ, ਮੇਰਾ ਕਿਉਂ ਨਹੀਂ ਹੁੰਦਾ?
ਤੂੰ ਯਾਰ ਕੋਈ ਬੰਨ ਸੁੱਬ ਕਰ ਆ, ਜੇ ਕੋਈ ਸੇਵਾ ਪਾਣੀ ਹੋਏ ਤੇਰਾ ਕਰ ਦਿਆਂਗੇ।
ਦੇਖ ਲੈ ਕੋਈ ਢਾਲਾ ਟੂਲਾ ਲਾਉਣਾ ਉਹ ਲਾ ਦਿੰਦੇ ਆ।
ਇੱਕ ਸਾਲ ਤਾਂ ਦਾਰੂ ਛੱਡਣੀ ਪਊਗੀ।
ਅੱਛਾ।
ਤੇ ਆਹੀ ਬੋਤਲ ਚੱਕ ਕੇ ਤਾਂ ਜੇ ਇਹਨੂੰ ਭੇਜਤਾ ਤਾਂ ਗਾਹਾਂ ਉੱਥੇ 84 ਚੂਨਾ ਕੀਤਾ, ਫਿਰ ਫੇਰ ਨਹੀਂ ਕੰਮ ਟੇਢਾ ਹੋ ਜੂਗਾ। ਨਹੀਂ ਕਰਤਿਆ ਮੈਨੂੰ ਫੜਾ ਦੇ, ਮੈਂ ਧਰ ਜੂਗਾ।
ਪੱਕੀ ਗੱਲ ਹੈ?
ਜਮਾਂ ਪੱਕੀ।
ਬੋਤਲ ਤਾਂ ਭੈਣ ਬੋਤਲ ਕਰੀ ਯਾਰ, ਮੈਂ ਤਾਂ ਆਪਦੀ ਘਰੇ ਜਾ ਕੇ
ਰਿਸ਼ਤਾ ਹੋ ਜੂ ਬਸ, ਰਿਸ਼ਤਾ ਹੋ ਜੂ ਤੇਰਾ।
ਆ ਗਲਾਸ ਵੀ ਲੈ ਜਾ ਨਾਲ ਚੱਲ।
ਇੱਕ ਮਹੀਨੇ ਚ।
ਕਿਉਂ, ਠੀਕ ਹੈ ਨਾ?
ਹੋ ਜੂ ਯਾਰ ਕੰਮ। ਉਹ ਆਪਾਂ ਦੇਖ ਕੇ ਨਾ ਇਹ ਧਰਦਾ ਧਰ ਕੇ ਕਿੱਥੇ ਆਊਗਾ। ਦੋ ਤਿੰਨ ਮੁੰਡੇ ਹੋਰ ਵੀ ਅੜੇ ਪਏ ਨੇ ਕੇਸ, ਆਪਾਂ ਵੀ ਉੱਥੇ ਹੀ ਧਰਿਆ ਕਰਾਂਗੇ। ਹਾਂ ਹਾਂ, ਦੇਖ ਤਾਂ ਲਈਏ ਯਾਰ ਕਿੱਥੇ। ਓਏ ਉਹ ਬੈਠਾ ਲਾਈ ਜਾਂਦਾ।
ਆ ਫੜ ਗਏ ਹਾਲੇ ਨੂੰ।
ਉਹਦਾ ਲੈ ਲੈ।